बार बार दिल ये, बार बार दिन ये आए, बार बार दिल ये गाए, तुम जियो हजारों साल, ये मेरी है आरज़ू। Happy birthday to you, Amarjot Singh, happy birthday to you. ਉਹ ਸਾਡਾ ਭਤੀਜਾ, ਹੈਪੀ ਬਰਥਡੇ ਟੂ you. ਵਾਹ ਜੀ, ਵਾਹ ਜੀ, ਵਾਹ ਜੀ। ਲਓ ਜੀ, ਸਾਡੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ, ਚੱਜ ਦਾ ਵਿਚਾਰ ਦੇ ਪਾਇਲਟ ਸਾਹਿਬ, ਸਾਡੇ ਇਸ ਗਰੁੱਪ ਦੇ, ਇਸ ਪਰਿਵਾਰ ਦੇ ਮੁਖੀਆ, ਆਹਾ, ਇਸ ਗੱਡੀ ਦੇ ਡਰਾਈਵਰ ਕੌਣ ਭਲਾ? ਸਾਡੇ ਵਰਿੰਦਰ ਨਿਰਮਾਣ ਜੀ, ਆਹਾ, ਵਰਿੰਦਰ ਨਿਰਮਾਣ ਖਾਲਸਾ ਸਾਹਿਬ, ਆਹਾ, ਹਜ਼ੂਰੀ ਰਾਗੀ ਸ਼੍ਰੀ ਹਰਿਮੰਦਰ ਸਾਹਿਬ ਸਾਬਕਾ, ਉਹਨਾਂ ਦੇ ਬੇਟੇ ਦਾ ਜਨਮ ਦਿਨ। ਆਹਾ, ਮੈਂ ਕਹਿੰਦਾ ਜੀ, ਚਾਂਦ ਸਿਤਾਰੇ ਜਿੰਨੀਆਂ ਇਹਨਾਂ ਦੀ ਉਮਰ ਹੋਵੇ, ਮਾਲਕ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਬਾਬਾ ਨਾਨਕ ਚੜ੍ਹਦੀ ਕਲਾ 'ਚ ਰੱਖੇ। ਜਿਸ ਵੀ ਫੀਲਡ 'ਚ ਨੇ ਪੜ੍ਹਨ ਲਿਖਣ, ਵੱਡੇ ਜਿਹੇ ਅਹੁਦੇ ਤੇ ਜਾਣ, ਆਪਣੇ ਪਿਤਾ ਜੀ, ਜਿੱਦਾਂ ਇਹਨਾਂ ਦੇ ਪਿਤਾ ਜੀ ਦਾ ਨਾਮ ਰੋਸ਼ਨ ਹੈ, ਆਹਾ ਹਾ ਹਾ, ਉੱਦਾਂ ਹੀ, ਉੱਦਾਂ ਹੀ ਹੋਰ ਨਾਮ ਰੋਸ਼ਨ ਕਰਨ ਤੇ ਆਪਣਾ ਨਾਮ ਹੀ ਰੋਸ਼ਨ ਕਰਨ ਜੀ। ਇਹ ਸਾਡੀ ਅਰਦਾਸ ਹੈ, ਦੁਆ ਹੈ। ਬਾਕੀ ਬਹੁਤ ਵਧੀਆ ਪੋਸਟਾਂ ਪਈਆਂ, ਬਹੁਤ ਵਧੀਆ। ਮੈਂ ਥੋੜ੍ਹਾ ਜਿਹਾ ਬਿਜੀ ਸੀ ਜੀ, ਤੇ ਬਹੁਤ ਚੰਗਾ ਲੱਗਾ ਜੀ, ਪਤਾ ਲੱਗਾ ਤੇ ਮੈਂ ਤੇ ਸੌਣ ਦੀ ਤਿਆਰੀ 'ਚ ਸੀ, ਤੇ ਬਹੁਤ ਚੰਗਾ ਲੱਗਾ ਜੀ, ਬਹੁਤ ਚੰਗਾ ਲੱਗਾ। ਬਸ ਇਹੀ ਅਰਦਾਸ ਕਰਦੇ ਹਾਂ ਬਾਬਾ ਨਾਨਕ, ਬਾਬਾ ਜੀ, ਤੇ ਇਹਨਾਂ ਨੂੰ, ਇਹਨਾਂ ਦੀ ਮੰਮੀ ਨੂੰ, ਪਿਤਾ ਨੂੰ, ਸਾਰੇ ਪਰਿਵਾਰ ਨੂੰ, ਭੈਣ ਭਰਾਵਾਂ ਨੂੰ, ਤੇ ਸਾਡੇ ਅਮਰਜੋਤ, ਸਰਦਾਰ ਅਮਰਜੋਤ ਸਿੰਘ, ਸਾਡੇ ਭਤੀਜੇ ਦੇ ਜਨਮ ਦਿਨ ਦੀ ਬਹੁਤ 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 ਵਧਾਈਆਂ, ਢੇਰ ਸਾਰੀਆਂ ਵਧਾਈਆਂ ਜੀ, ਢੇਰ ਸਾਰੀਆਂ ਵਧਾਈਆਂ, ਢੇਰ ਸਾਰੀਆਂ ਵਧਾਈਆਂ।
ਓਕੇ ਜੀ, ਗੁੱਡ ਨਾਈਟ। ਜਵਾਨੀਆਂ ਮਾਣੋ, ਖੁਸ਼ ਰਵੋ, ਖੁਸ਼ ਰਿਹਾ ਕਰੋ। ਜਿੰਨਾ ਵੀ ਖੁਸ਼ ਰਿਹਾ ਜਾ ਸਕਦਾ, ਓਨਾ ਹੀ ਖੁਸ਼ ਰਿਹਾ। ਛੋਟੀਆਂ ਛੋਟੀਆਂ ਗੱਲਾਂ ਤੇ ਖੁਸ਼ ਰਵੋ। ਤੇ ਅਸੀਂ ਤੇ ਇਹੀ ਕਹਿੰਦੇ ਹਾਂ ਵੀ ਹਰ ਇਨਸਾਨ ਨੂੰ ਖੁਸ਼ ਰਹਿਣਾ ਚਾਹੀਦਾ, ਕਿਉਂਕਿ ਜਿਹੜੀ ਲਾਈਫ ਹੈ, ਜੋ ਮਾਹੌਲ ਚੱਲਦਾ ਪਿਆ, ਸਾਰੇ ਲੋਕੀ ਕਈ ਟੈਨਸ਼ਨ 'ਚ ਰਹਿੰਦੇ ਨੇ, ਤੇ ਮੈਂ ਕਹਿੰਦਾ ਟੈਨਸ਼ਨ 'ਚ ਨਹੀਂ ਰਹਿਣਾ ਚਾਹੀਦਾ। ਜਦੋਂ ਵੀ ਕਿਤੇ ਬਾਜ਼ਾਰ ਜਾਂਦੇ ਹੋ, ਹੈਲਮਟ ਪਾ ਕੇ ਜਾਓ, ਪਹਿਲੀ ਗੱਲ। ਗੱਡੀ ਕਾਰ 'ਚ ਜਾਂਦੇ ਹੋ, ਬੈਲਟ ਲਾ ਕੇ ਜਾਓ, ਠੀਕ ਹੈ ਜੀ। ਤੇ ਰਫਤਾਰ ਥੋੜ੍ਹੀ ਤੇਜ਼ ਰਫਤਾਰ ਨਾਲ ਗੱਡੀ ਨੂੰ, ਬਾਈਕ ਨੂੰ ਨਹੀਂ ਚਲਾਉਣਾ। ਇਹ ਵੀ ਸਾਡੀ ਇੱਕ ਬੇਨਤੀ ਕਰਦਾ ਮੈਂ। ਕੋਈ ਵੀ ਲਾਈਟ ਆਵੇ ਚੌਂਕ ਦੇ ਵਿੱਚ ਖਲੋ ਜਾਓ, ਸ਼ੇਰ ਨਹੀਂ ਬਣਨਾ ਕਿ ਲਾਈਟ ਜਿਹੜੀ ਹੈ, ਜੇ ਰੈੱਡ ਲਾਈਟ ਹੈ ਤਾਂ ਉਹਨੂੰ ਜੰਪ ਨਹੀਂ ਕਰਨਾ, ਠੀਕ ਹੈ ਜੀ। ਬਹੁਤ ਇਹ ਛੋਟੀਆਂ ਛੋਟੀਆਂ ਗੱਲਾਂ ਨੇ, ਇਹ ਖੁਸ਼ੀ ਵਾਲੀਆਂ ਗੱਲਾਂ ਨੇ। ਕਿਸੇ ਗਰੀਬ ਗੁਰਬੇ ਦੀ ਮਦਦ ਕਰੋ, ਹਾਂਜੀ, ਕਿਸੇ ਨੂੰ ਹੋ ਸਕਦਾ ਕਿਤੇ ਰੋਟੀ ਖਵਾਓ, ਕਿਸੇ ਨੂੰ ਪਾਣੀ ਪਿਲਾਓ, ਹਾਂਜੀ। ਬਾਕੀ ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤੇ ਵੰਡ ਜਿਹੜੀ ਹੈ ਤੁਸੀਂ ਤਦ ਹੀ ਛਕ ਸਕਦੇ ਹੋ ਜੇ ਥੋੜ੍ਹਾ ਬਹੁਤਾ ਸਦਬੰਦ ਕੱਢੋ, ਥੋੜ੍ਹਾ ਬਹੁਤਾ ਦਾਨ ਦਕਸ਼ਨਾ ਕਰੋ। ਆਪਣੀ ਕਮਾਈ ਦੇ ਵਿੱਚੋਂ ਕੋਈ 1%, 2% ਜ਼ਰੂਰ ਦਾਨ ਦਕਸ਼ਨਾ ਕਰੋ ਜੀ, ਜ਼ਰੂਰ ਕਰਿਆ ਕਰੋ। ਠੀਕ ਹੈ ਜੀ। ਤੁਸੀਂ ਕਹਿਣਾ ਇਹ ਬੋਲੀ ਜਾਂਦਾ, ਬੋਲੀ ਜਾਂਦਾ। ਸਾਡੇ ਅੱਜ ਫਰਿਸ਼ਤਾ ਸਾਹਿਬ ਘੁੱਲੇ ਸ਼ਾਹ ਜੀ ਦੀਆਂ ਪੋਸਟਾਂ ਦੇਖੀਆਂ, ਆਹਾ, ਕਿਆ ਬਾਤ ਹੈ ਜੀ। ਟੈਲੀਵਿਜ਼ਨ ਤੇ ਜਿਹੜਾ ਦੂਰਦਰਸ਼ਨ ਤੇ ਉਹਨਾਂ ਦੇ ਪ੍ਰੋਗਰਾਮ ਹੋਏ, ਉਹ ਵੀ ਬੜਾ ਚੰਗਾ। ਤੁਸੀਂ ਕਹਿਣਾ ਵਧਾਈ ਦਿੰਦਾ ਦਿੰਦਾ ਕਿੱਧਰ ਨੂੰ ਚਲੇ ਗਿਆ। ਉਹ ਮੈਂ ਕਹਿੰਦਾ ਚੱਲ ਘੜੀ ਬੈਠ ਕੇ ਮੈਸੇਜ ਸੁਣਨਾ। ਕਿਉਂ ਜੀ, ਸਾਡੇ ਐਡਮਨ ਸਾਹਿਬ, ਅਸ਼ੋਕ ਜੀ, ਸਲੋਤਰਾ ਸਾਹਿਬ, ਤੁਹਾਡਾ ਵੀ ਗੀਤ ਬੜਾ ਵਧੀਆ ਸੀ ਜੀ। ਮਿਊਜ਼ਿਕ ਨਾਲ ਤੁਹਾਡਾ ਗੀਤ ਹੁੰਦਾ, ਬੜਾ ਆਨੰਦ ਆਉਂਦਾ ਜੀ ਗੀਤ ਸੁਣ ਕੇ। ਆਹਾ ਹਾ, ਬਹਾਰ ਹੀ ਆ ਜਾਂਦੀ ਹੈ ਜੀ। ਠੀਕ ਹੈ ਜੀ। ਤੇ ਜਿਹੜੀਆਂ ਫੋਟੋਆਂ ਲਾ ਲਾ ਕੇ ਸਾਡੇ ਰਵਿੰਦਰ ਨਿਰਮਾਣ ਜੀ, ਸਾਡੇ ਪਾਇਲਟ ਸਾਹਿਬ ਫੋਟੋਆਂ ਲਾ ਲਾ ਕੇ ਮੈਸੇਜ ਨੂੰ ਜਦੋਂ ਰਿਲੇ ਕਰਦੇ ਨੇ, ਸਾਨੂੰ ਪਾਉਂਦੇ ਨੇ, ਤੇ ਆਹ ਸੁਣ ਕੇ ਹੋਰ ਆਨੰਦ ਆਉਂਦਾ ਜੀ, ਆਨੰਦ ਹੀ ਆਨੰਦ ਆਉਂਦਾ ਜੀ। ਕਿਆ ਬਾਤ ਹੈ, ਕਿਆ ਬਾਤ ਹੈ। ਚਲੋ ਜੀ, ਠੀਕ ਹੈ ਫਿਰ।
ਮਿਲਦੇ ਆ ਫਿਰ ਜੀ, ਰੱਬ ਰਾਖਾ, ਗੁੱਡ ਨਾਈਟ। ਬਹੁਤ ਬਹੁਤ ਮੁਬਾਰਕਾਂ ਜੀ ਬੱਚੇ। ਬਹੁਤ ਬਹੁਤ ਮੁਬਾਰਕਾਂ ਜੀ ਬੱਚੇ ਨੂੰ, ਬਹੁਤ ਬਹੁਤ ਮੁਬਾਰਕਾਂ। Okay, good night.